ਬੰਦੇ ਜੋ ਅੰਦਰ ਹੈਗਾ, ਉਹਨੂੰ ਅੰਦਰ ਲੈ ਕੇ ਗਿਆ, ਠੀਕ ਹੈ। ਉਹਨੇ ਮੈਨੂੰ ਹੱਥ ਕੜੀਆਂ ਲਾਈਆਂ।
ਮੁਲਾਹਜ਼ਾ ਕਰਾ ਦਿੰਦੇ, ਇਹਨੂੰ ਜੇਲ੍ਹ 'ਚ ਭੇਜ ਦਿੰਦੇ ਤੇ ਫੇਰ ਇਹ ਠੀਕ ਸੀ।
ਤੇ ਇਹਨਾਂ ਕੋਲ ਆਪਾਂ ਹੈਲਪ ਮੰਗਣ ਆਇਆ ਤੇ ਇਸ ਬੰਦੇ ਨੇ ਮੈਨੂੰ ਚਪੇੜ ਮਾਰੀ, ਸਿਰ ਤੇ ਬੂਟ ਮਾਰੇ ਤੇ ਮੈਨੂੰ ਕਹਿੰਦਾ ਕਰ ਲੈ ਜੋ ਕਰਨਾ ਹੈ।
ਤੇ ਇਹਦੇ ਕੋਲ ਰਾਤੀ ਮਾਫੀਨਾਮਾ ਵੀ ਲਿਖਾਇਆ ਵਾ ਬਕਾਇਦਾ, ਇਹਨੇ ਰਾਤੀ ਮਾਫੀ ਮੰਗੀ ਹੈ ਸਾਡੇ ਕੋਲ। ਇਸ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਸਾਡੇ ਮੁਲਾਜ਼ਮਾਂ ਨੂੰ ਗਾਲਾਂ ਕੱਢੀਆਂ।
ਸਿੱਧੇ ਸਾਰੇ। ਠੀਕ ਹੈ, ਤੇ ਮੈਂ ਖੁਦ ਗਲਤ ਹੁੰਦਾ, ਮੈਂ ਕਿਉਂ ਆਉਣਾ? ਠੀਕ ਹੈ, ਮੈਂ ਖੁਦ ਆਇਆ ਤੇਰਾ ਕੋਲ ਹੈਲਪ ਮੰਗਣ, ਜਿੱਥੇ ਮੈਨੂੰ ਕੋਈ ਤੰਗ ਕਰਦਾ ਪਿਆ। 24/7 ਦਾ ਮਤਲਬ ਕਿ 24 ਘੰਟੇ ਦੁਕਾਨ ਖੁੱਲੀ, ਠੀਕ ਹੈ। ਉੱਥੇ ਆਪਣਾ ਸਮਾਨ ਲੈਣ ਆਏ ਤੇ ਇਹਨਾਂ ਕੋਲ ਆਪਾਂ ਹੈਲਪ ਮੰਗਣ ਆਏ ਤੇ ਇਸ ਬੰਦੇ ਨੇ ਮੈਨੂੰ ਚਪੇੜ ਮਾਰੀ, ਠੀਕ ਹੈ। ਚਪੇੜ ਮਾਰ ਕੇ ਤੂੰ ਕਰਦਾ ਪਿਆ ਰਾਤੀ ਤੇ ਪੂਰੀ ਦੁਨੀਆ ਕੀ ਕਰਦੀ ਪਈ ਰਾਤੀ, ਠੀਕ ਹੈ। ਤੇ ਜਦੋਂ ਮੈਂ ਆਇਆ ਇੱਥੇ, ਠੀਕ ਹੈ, ਇਹਨਾਂ ਨੇ ਮੈਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਕਿ ਇਹ PunjabPolice ਇਹ ਕਰਦੀ ਵੀ ਕਿਸੇ ਨੂੰ ਮਾਰਦੀ ਪਈ ਹੈ ਕਿ ਕਿਸੇ ਦੀ ਹੈਲਪ ਕਰਨਾ ਚਾਹੁੰਦੀ ਹੈ। ਤੇ ਇਹਨਾਂ ਨੇ ਕੀ ਕੀਤਾ, ਮੈਨੂੰ ਇਸ ਬੰਦੇ ਜੋ ਅੰਦਰ ਹੈਗਾ ਉਹਨੂੰ ਅੰਦਰ ਲੈ ਕੇ ਗਿਆ, ਠੀਕ ਹੈ। ਉਹਨੇ ਮੈਨੂੰ ਹੱਥ ਕੜੀਆਂ ਲਾਈਆਂ, ਕਿੰਨਾ ਕੁੱਟਿਆ, ਨਿਸ਼ਾਨ ਤੁਸੀਂ ਵੇਖਦੇ ਪਰ ਡਿੱਗਣ ਦਾ ਨਿਸ਼ਾਨ ਤਾਂ ਹੈ ਨਹੀਂ, ਠੀਕ ਹੈ। ਇੰਨਾ ਕੁੱਟਿਆ, ਸਿਰ ਤੇ ਬੂਟ ਮਾਰੇ ਤੇ ਮੈਨੂੰ ਕਹਿੰਦਾ ਕਰ ਲੈ ਜੋ ਕਰਨਾ ਈ, ਠੀਕ ਹੈ। ਤੇ ਕਿਸੇ ਬੰਦੇ ਨੂੰ ਕਹਿੰਦਾ ਨਾ ਕੁਝ ਕਰਨਾ ਤੇ ਕਰ ਲਾ, ਅੱਧਾ ਕਹਿਣ ਦੇ ਹੀ ਅੰਦਰ ਬੈਠੇ ਸਭ ਨੂੰ ਹੱਥ ਕੱਢ ਕੇ ਮੈਂ ਹਲੇ ਮੈਂ ਸਟੂਡੈਂਟ, ਮੈਨੂੰ ਕੁੱਟਿਆ ਨਜਾਇਜ਼, ਅੰਦਰ ਬਿਠਾਇਆ, ਹੱਥ ਕੜੀਆਂ ਲਾਇਆ, ਇਹਦਾ ਕੀ ਮਤਲਬ ਹੈ ਸਰ?
ਤੁਸੀਂ ਕੋਈ ਡਰਿੰਕ ਵੀ ਕੀਤੀ ਸੀ?
ਸਰ, ਡਰਿੰਕ ਕੀਤੀ ਹੁੰਦੀ ਤੇ ਇਹਨਾਂ ਕੋਲ ਮੇਰਾ ਮੈਡੀਕਲ ਹੋਣਾ ਚਾਹੀਦਾ ਸੀ। ਮੈਡੀਕਲ ਦੋਨਾਂ ਕੋ ਫਿਰ ਮੈਡੀਕਲ ਕਿਉਂ ਨਹੀਂ ਬਣਾਇਆ ਜੇ ਮੈਂ ਡਰਿੰਕ ਕੀਤੀ ਸੀ ਤੇ?
ਅੱਛਾ।
ਹਾਂਜੀ, ਕੀ ਮਾਮਲਾ ਜੀ?
ਇਹ ਰਾਤ ਨੂੰ ਆਇਆ ਸਾਡੇ ਮੁਲਾਜ਼ਮਾਂ ਕੋਲ, ਇਸ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਸਾਡੇ ਮੁਲਾਜ਼ਮਾਂ ਨੂੰ ਗਾਲਾਂ ਕੱਢੀਆਂ ਤੇ ਬਦਤਮੀਜ਼ੀ ਕੀਤੀ ਆ। ਤੇ ਇਹਦੇ ਕੋਲ ਰਾਤੀ ਮਾਫੀਨਾਮਾ ਵੀ ਲਿਖਾਇਆ ਵਾ ਬਕਾਇਦਾ, ਇਹਨੇ ਰਾਤੀ ਮਾਫੀ ਮੰਗੀ ਆ ਸਾਡੇ ਕੋਲ ਤੇ ਵੀਡੀਓ ਵੀ ਬਣਾਈ ਹੋਈ ਆ ਇਹਦੇ ਮਾਫੀ ਮੰਗਣ ਦੀ। ਤੇ ਹੁਣ ਆ ਕੇ ਕਿ ਮੁਲਾਜ਼ਮਾਂ ਤੇ ਵੱਖਰਾ ਦੋਸ਼ ਲਾਉਣ
ਉਹ ਕਹਿੰਦੇ ਕੁੱਟਿਆ ਮਾਰਿਆ ਬਹੁਤ ਜ਼ਿਆਦਾ, ਨਿਸ਼ਾਨ ਬੜੇ ਆ।
ਬਿਲਕੁਲ ਜੀ, ਇਹ ਆਪ ਡਿੱਗਾ ਮੋਟਰਸਾਈਕਲ ਤੋਂ।
ਇੱਕ ਮਿੰਟ।
ਜਦੋਂ ਇਹਨੂੰ ਰੋਕਿਆ ਗਿਆ ਵਾ, ਇਹ ਮੋਟਰਸਾਈਕਲ ਤੋਂ ਖੁਦ ਡਿੱਗਾ।
ਪਰ ਉਹਦਾ ਕਹਿਣਾ ਤੁਸੀਂ ਕੁੱਟਿਆ ਬਹੁਤ ਜ਼ਿਆਦਾ, ਨੀਲ ਪਏ ਨੇ,
ਬਿਲਕੁਲ ਨਹੀਂ ਕੁੱਟਿਆ ਜੀ, ਸਿਰਫ ਸਾਡੇ ਕੋਲ ਇਹ ਗਲਤੀ ਹੋ ਗਈ ਆ ਕਿ ਇਹਦਾ ਸ਼ਰਾਬ ਪੀਤੇ ਦਾ ਮੁਲਾਹਜ਼ਾ ਨਹੀਂ ਕਰਾਇਆ। ਮੁਲਾਹਜ਼ਾ ਕਰਾ ਦਿੰਦੇ, ਇਹਨੂੰ ਜੇਲ੍ਹ 'ਚ ਭੇਜ ਦਿੰਦੇ ਤੇ ਫੇਰ ਇਹ ਠੀਕ ਸੀ।
ਨਹੀਂ, ਉਹ ਕਹਿੰਦਾ ਜੀ ਮੈਨੂੰ ਇੱਥੋਂ ਤੱਕ ਕਿਹਾ ਗਿਆ ਕਿ ਮੈਂ ਗੇ ਆ ਤੇ ਮੈਨੂੰ ਕਿਹਾ ਗਿਆ
ਬਿਲਕੁਲ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਦੁਸ਼ਕਰਮ ਕਰਨਾ ਤੇ ਕਰ ਲਓ, ਇਹ ਵੀ।
ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਸਰ।
ਮਾਰਪੀਟ ਦੇ ਆਰੋਪ ਲਾ ਰਹੇ।
ਬਿਲਕੁਲ ਜੀ ਬਿਲਕੁਲ, ਕੋਈ ਗੱਲ ਇਹੋ ਜਿਹੀ ਸਾਹਮਣੇ ਨਹੀਂ ਆਈ।
ਅੱਛਾ, ਤੇ ਇਹ ਝੂਠੇ ਇਲਜ਼ਾਮ ਨੇ?
ਬਿਲਕੁਲ ਝੂਠੇ ਇਲਜ਼ਾਮ ਹੈ।
ਤੇ ਪਰ ਉਹਨੂੰ ਜਿਸ ਤਰ੍ਹਾਂ ਲਾਸਾਂ ਪਈਆਂ ਹੋਈਆਂ, ਉਹ ਡਿੱਗਣ ਵਾਲੀਆਂ ਤੇ ਲੱਗਦੀਆਂ ਨਹੀਂ, ਉਹ ਤੇ ਕੁੱਟਣ ਵਾਲੀਆਂ ਲੱਗਦੀਆਂ।
ਜਦੋਂ ਇਹਨੂੰ ਰੋਕਿਆ ਗਿਆ ਵਾ, ਇਹ ਮੋਟਰਸਾਈਕਲ ਤੋਂ ਖੁਦ ਡਿੱਗਾ ਜੀ।
ਉਹ ਕਹਿੰਦਾ ਮੈਂ ਤੇ ਇਹਨਾਂ ਕੋਲ ਹੈਲਪ ਮੰਗਣ ਆਇਆ ਸੀ।
ਉਹਦਾ ਕਹਿਣਾ
ਕੋਈ ਹੈਲਪ ਨਹੀਂ। ਰਾਤ ਦੇ 3 ਵਜੇ ਕੀ ਕਰਦਾ ਸੀ, ਇਹਨੂੰ ਪੁੱਛ ਲਓ ਕਿ ਰਾਤ ਦੇ 3 ਵਜੇ ਇਹ ਕੀ ਕਰਦਾ ਸੀ ਸ਼ਰਾਬ ਪੀ ਕੇ।
ਉਹਦਾ ਕਹਿਣਾ ਇੱਥੇ ਬੇਕਰੀ 24/7 ਖੁੱਲੀ ਆ, ਉੱਥੇ ਮੈਂ ਆਇਆ ਸਮਾਨ ਲੈਣ ਵਾਸਤੇ।
ਇੱਥੇ ਨਾਕੇ ਤੇ ਸਾਡੇ ਇੱਧਰ ਕੀ ਕਰਦਾ ਸੀ?
ਕਹਿੰਦਾ ਮੈਂ ਹੈਲਪ ਕਰਨ ਲਈ ਲੈਣ ਵਾਸਤੇ ਆਇਆ ਸੀਗਾ ਪੁਲਿਸ ਦੀ।
ਬਿਲਕੁਲ ਨਹੀਂ ਜੀ, ਇਹ ਗੱਲ ਗਲਤ ਆ ਜੀ, ਕੋਈ ਹੈਲਪ ਨਹੀਂ ਲੈਣ ਆਇਆ ਜੀ।
ਕਹਿੰਦਾ ਮੁੰਡੇ ਮੈਨੂੰ ਤੰਗ ਕਰਦੇ ਸੀ।
ਨਹੀਂ ਜੀ ਨਹੀਂ, ਬਿਲਕੁਲ ਜੀ, ਇਹ ਸਾਡੇ ਉਲਟਾ ਮੁਲਾਜ਼ਮ ਦੇ ਗਲ ਪਿਆ ਵਾ। ਮੈਂ ਨਾਈਟ ਦੇ ਮੁਲਾਜ਼ਮ ਹੀ ਸੱਦੇ ਹੋਏ ਆ, ਉਹਨਾਂ ਕੋਲ ਸੁਣ ਲਓ ਕਿ ਬਿਲਕੁਲ ਜੋ ਇਹਨੇ ਕੀਤਾ ਵਾ, ਇਹਨੇ ਸ਼ਰਾਬ ਪੀ ਕੇ ਗਲਤ ਮੁਲਾਜ਼ਮਾਂ ਨਾਲ ਬਿਹੇਵ
ਇਸ ਲੜਕੇ ਵੱਲੋਂ ਕਹਿਣਾ ਕਿ ਵੀਡੀਓ ਵੀ ਜਿਹੜੀ ਉਹਦੇ ਵੱਲੋਂ ਬਣਾਈ ਗਈ ਸੀ, ਡਿਲੀਟ ਕਰਾਈ ਹੈ।
ਕੋਈ ਐਸੀ ਸਾਹਮਣੇ ਨਹੀਂ ਗੱਲ ਆਈ ਭਾਜੀ।
ਤੇ ਸੀਸੀਟੀਵੀ ਚੈੱਕ ਹੋ ਜਾਣਗੇ ਜੀ?
ਬਿਲਕੁਲ ਜੀ, ਸਾਡੇ ਆਉਣ ਲੱਗੇ ਆ ਸੀਸੀ ਕੈਮਰੇ ਤੇ ਬਿਲਕੁਲ ਤੁਹਾਨੂੰ ਕੈਮਰੇ ਚੈੱਕ ਕਰਾ ਦਿੰਦੇ ਹਾਂ।
ਠੀਕ ਹੈ, ਚਲੋ।
ਆਹ ਮੁੰਡਾ ਵਾ, ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇ ਵਾਂ, ਠੀਕ ਹੈ। ਉਹਦਾ ਮੈਨੂੰ ਫੋਨ ਆਇਆ ਕਿ ਭਾਜੀ, ਮੈਂ ਰਾਤੀ 1:30 ਵਜੇ ਇੱਥੇ 24/7 ਤੇ ਆਇਆ ਵਾਂ, ਮੈਨੂੰ ਮੁੰਡੇ ਤੰਗ ਕਰਨ ਦੇ ਸੀ ਤੇ ਮੈਂ ਗ੍ਰੀਨ ਐਵਨਿਊ ਚੌਂਕੀ ਤੇ ਆਪਣੀ ਕੰਪਲੇਂਟ ਲੈ ਕੇ ਗਿਆ ਕਿ ਭਾਜੀ, ਮੈਨੂੰ ਮੁੰਡੇ ਤੰਗ ਕਰਨ ਦੇ ਨੇ। ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਤਾ ਕਿ ਤੂੰ ਰਾਤੀ ਇੱਥੇ ਕੀ ਕਰਦਾ। ਕਹਿੰਦੇ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਵੇਖੋ, PunjabPolice ਮੈਨੂੰ ਨਜਾਇਜ਼ ਥੱਪੜ ਮਾਰਿਆ। ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹੱਥਕੜੀਆਂ ਲਾਈਆਂ, ਸਾਹਮਣੇ ਕੋਈ ਕਮਰਾ ਵਾ, ਉੱਥੇ ਬੰਦ ਕੀਤਾ, ਉੱਥੇ ਮੈਨੂੰ ਵਾਹਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ। ਤੇ ਇੱਕ ਮੁੰਡਾ ਸੀ ਇਹਨਾਂ ਨਾਲ ਕੋਈ ਪ੍ਰਾਈਵੇਟ ਸੀਗਾ ਵਰਦੀ 'ਚ, ਉਹਨੂੰ ਕਹਿੰਦੇ ਗੇ ਹੈਗਾ, ਇਹਨਾਂ ਕੁਝ ਕਰਨਾ ਤੇ ਕਰ ਲਾ, ਠੀਕ ਆ। ਉਹਦੀ ਕੰਪਲੇਂਟ ਲੈ ਕੇ ਮੈਂ ਇਹਨਾਂ ਨੂੰ ਪੁੱਛਣ ਆਇਆ ਵਾਂ ਕਿ ਭਾਜੀ, ਕੀ ਵਾਕਿਆ ਹੋਇਆ। ਪੁਲਿਸ ਦੀ ਵੀ ਸੁਣੀ, ਵੇਖੋ, ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆ, ਇਹ ਸਾਡੀ ਸੁਰੱਖਿਆ ਲਈ ਆ, ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗਲਤ ਕੰਮ ਕਰੋ ਤੇ ਅਸੀਂ ਬੋਲੀਏ ਵੀ ਨਾ। ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਦਦ ਕਰਨ ਆ ਜਾਂਦੇ ਲੋਕਾਂ ਦੀ। ਯਾਰ, ਅਸੀਂ ਮਦਦ ਕਰਨ ਆਏ ਆ, ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿ ਥੋੜ੍ਹਾ ਦਿੱਤਾ, ਤੁਹਾਡੇ ਕੋਲ ਇਨਸਾਫ ਦੀ ਮੰਗ ਕਰਨ ਹੀ ਆਏ ਆ, ਉਲਟਾ ਸਾਨੂੰ ਗਲਤ ਕਹਿਣ ਦੇ। ਦੱਸੋ ਤੁਸੀਂ ਹੁਣ, ਦੱਸੋ ਉਹਦਾ ਕੀ ਕਸੂਰ ਵਿਚਾਰੇ ਦਾ? ਉਹ ਗੇ ਹੈਗਾ ਤੇ ਉਹ ਤਾਂ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਇਦਾਂ ਦਾ, ਮੇਰਾ ਕੀ ਕਸੂਰ ਆ? ਉਹ ਮਰ ਜੇ ਵਿਚਾਰਾ, ਜਾਂ ਤਾਂ ਫਿਰ ਕਹਿ ਦੋ ਕਿ ਗੇ ਨੂੰ ਉਹ ਸਮਾਜ
ਨੇ ਉਹਨੇ ਸ਼ਰਾਬ ਬਹੁਤ ਪੀਤੀ ਸੀ ਮੁੰਡੇ ਨੇ।
ਭਾਈ, ਇਹਨਾਂ ਨੇ ਫਿਰ ਮੁਲਾਜ਼ਾ ਕਿਉਂ ਨਹੀਂ ਕਰਾਇਆ? ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ? ਇਹ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਫੜਦੇ ਹੋ, ਉਹਦਾ ਮੁਲਾਜ਼ਾ ਕਰਾਓ ਕਿ ਉਹਨੇ ਡਰਿੰਕ ਕੀਤੀ ਹੈ। ਉੱਤੋਂ ਤੁਸੀਂ ਕਿਤੋਂ ਰਾਹ 'ਚ ਫੜ ਕੇ ਲਿਆਏ, ਉਹ ਤਾਂ ਵਿਚਾਰਾ ਆਪ ਚੌਂਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਲਈ, ਭਾਵੇਂ ਉਹਨੇ ਡਰਿੰਕ ਵੀ ਕੀਤੀ ਹੋਈ ਯਾਰ। ਮੰਨ ਲਓ ਜਦੋਂ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ, ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਤੇ ਉਹਨੂੰ ਕੋਈ ਮਾਰ ਜੇ ਜਾਂ ਕੁਝ ਕਰ ਜੇ।
ਆਪੇ ਡਿੱਗਿਆ।
ਉਹ ਭਾਜੀ, ਆ ਡਿੱਗਣ ਦੇ ਨਿਸ਼ਾਨ ਹੈ। ਇੱਧਰ ਆ ਸੰਜੂ।
ਮੋਟਰਸਾਈਕਲ ਤੇ ਆਪ ਆਇਆ ਤੇ ਮੋਟਰਸਾਈਕਲ
ਭਾਜੀ, ਇੱਧਰ ਆ, ਇੱਧਰ ਆਓ। ਆ ਡਿੱਗਣ ਦੇ ਨਿਸ਼ਾਨ ਨੇ, ਦੱਸੋ ਮੈਨੂੰ। ਆ ਦੱਸੋ, ਆ ਡਿੱਗਣ ਦੇ ਨਿਸ਼ਾਨ ਨੇ ਭਾਜੀ, ਦੱਸੋ ਮੈਨੂੰ। ਤੁਸੀਂ ਘੱਟੋ ਘੱਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ, ਜੇ ਬਾਈ ਚਾਂਸ ਤੁਹਾਨੂੰ ਲੱਗਦਾ ਗਲਤ ਆ, ਤੁਸੀਂ ਸੌਰੀ ਫੀਲ ਕਰਾ ਦਿਓ। ਆਪਾਂ ਕੋਈ ਲੜਨਾ ਤੁਹਾਡੇ ਨਾਲ? ਅਸੀਂ ਤਾਂ ਆਪ ਕਹਿੰਦੇ ਹਾਂ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਹੈ, ਲੇਕਿਨ ਉੱਤੋਂ ਕਹਿੰਦੇ ਤੁਸੀਂ ਕਿਉਂ ਮਦਦ ਲਈ ਆ ਗਏ? ਦੱਸ, ਮਦਦ ਲਈ ਜੇ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣਗੇ ਕੌਣ? ਫਿਰ ਤਾਂ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਯਾਰ।